ਸਭ ਤੋਂ ਪਹਿਲਾਂ ਜਿਹੜਾ ਤੁਸੀਂ bakri farm ਸ਼ੁਰੂ ਕਰਨਾ, ਉਹ ਕਾਮਯਾਬ ਹੋਣ ਦੇ ਵੀ ਉਹੀ 7-8 ਰੀਜ਼ਨ ਹੈ ਔਰ ਬੰਦ ਹੋਣ ਦੇ ਵੀ ਉਹੀ 7-8 ਰੀਜ਼ਨ ਹੈ। ਸਭ ਤੋਂ ਪਹਿਲਾਂ ਇਹ ਪਤਾ ਹੋਣਾ ਚਾਹੀਦਾ ਕਿ ਮੈਂ ਬਰੀਡ ਕਿਹੜੀ ਲੈਣੀ ਹੈ। ਦੇਖੋ, ਇੱਕ ਮੈਂ ਲਿਖੀ ਹੈ, ਸਭ ਤੋਂ ਉੱਪਰ ਲਿਖਿਆ ਹੋਇਆ, ਇਹਦੇ 'ਚ ਉਹ ਬਰੀਡ ਆਉਂਦੀ ਹੈ ਜਿਹਦਾ ਦੁੱਧ 2 ਲੀਟਰ ਔਰ 2 ਲੀਟਰ ਤੋਂ ਉੱਪਰ ਹੈ। ਭਰਾਵੋ, ਮੈਂ ਅਵਤਾਰ ਬਾਸੀ, Kang Goat Farm ਤੇ ਤੁਸੀਂ ਆਏ ਹੋ ਪਟਿਆਲਾ ਵਿਖੇ, ਤੇ ਦੋ ਗੱਲਾਂ ਦੱਸ ਦਿੰਨਾ ਮੈਂ। ਇੱਕ ਤੇ ਤੁਹਾਡਾ ਕੋਈ ਵੀ ਸਵਾਲ ਹੋਵੇ ਹਨਾ, ਉਹ ਤੁਸੀਂ ਆਪਣੀ ਕਾਪੀ ਤੇ ਲਿਖ ਲਓ। ਆਪਾਂ ਜਿਸ ਵਿਸ਼ੇ ਤੇ ਗੱਲ ਕਰੀਏ, ਆਪ ਜੀ ਉਹਦਾ ਸਵਾਲ ਜਿੰਨੇ ਮਰਜ਼ੀ ਪੁੱਛੋ ਹਨਾ। ਆਪਾਂ ਸਪੋਜ਼ ਬਿਮਾਰੀ ਦੀ ਗੱਲ ਕਰਦੇ ਹਾਂ, ਤੁਸੀਂ ਕਹੋਗੇ ਜੀ ਮੈਂ ਸ਼ੈੱਡ ਕਿੱਦਾਂ ਪਾਉਣਾ, ਫਿਰ ਉਹ ਪਾਸਾ ਜਦੋਂ ਸ਼ੈੱਡ ਤੇ ਆਵਾਂਗੇ ਉਦੋਂ ਸ਼ੈੱਡ ਦੇ ਜਿੰਨੇ ਪੁੱਛਣੇ ਓਨੇ ਪੁੱਛ ਲਿਓ। ਔਰ ਜੋ ਜਿੰਨੀ ਵਾਰੀ ਤੁਸੀਂ ਪੁੱਛਣਾ ਚਾਹੋ ਓਨੀ ਵਾਰੀ ਪੁੱਛੋ, ਮਤਲਬ ਸੰਗਣ ਦੀ ਲੋੜ ਨਹੀਂ। ਜੇ ਦੋ ਵਾਰੀ ਚ ਨਹੀਂ ਸਮਝ ਆਇਆ, 10 ਵਾਰੀ ਪੁੱਛੋ, ਕੋਈ ਦਿੱਕਤ ਵਾਲੀ ਗੱਲ ਨਹੀਂ। ਠੀਕ ਹੈ ਜੀ, ਸਭ ਕੁਝ ਲਿਖ ਲਿਓ। ਜਿਨ੍ਹਾਂ ਨੇ ਲੋਨ ਲੈਣਾ, ਜਿਨ੍ਹਾਂ ਨੇ ਨਹੀਂ ਲੈਣਾ, ਜਿਨ੍ਹਾਂ ਨੇ ਲੋਨ ਵੀ ਲੈਣਾ ਉਹਨਾਂ ਨੂੰ ਵੀ ਐਨੀਮਲ ਹਸਬੈਂਡਰੀ ਵਾਲੇ ਜਦੋਂ ਤੁਹਾਡੇ ਉੱਥੇ ਆਉਣਗੇ ਜਾਂ ਬੈਂਕ ਮੈਨੇਜਰ ਜਿਹਨੇ ਮਾੜੇ ਮੋਟੇ ਕੀੜੇ ਪਾਉਣੇ ਆ, ਉਹ ਤੁਹਾਡੇ ਤੋਂ ਇਹਦੇ ਤੇ ਗੱਲ ਵੀ ਕਰ ਸਕਦਾ। ਜੇ ਕੱਲ ਨੂੰ ਨਾ ਜਵਾਬ ਹੋਇਆ, ਕਹੇਗਾ ਜੀ ਤੁਹਾਨੂੰ ਸਮਝ ਹੀ ਹੈ ਨਹੀਂ, ਕੀ ਦੇਣਾ ਮੈਂ ਲੋਨ। ਤੇ ਇਸ ਕਰਕੇ ਹੈ। ਔਰ ਜਿਹਨੇ ਕੰਮ ਪ੍ਰੋਪਰ ਬਗੈਰ ਲੋਨ ਦੇ ਵੀ ਕਰਨਾ, ਉਹਨੂੰ ਵੀ ਓਨਾ ਜ਼ਰੂਰੀ ਹੈ ਜਿੰਨਾ ਆਪਾਂ ਨੂੰ ਚਾਹੀਦਾ ਸਾਰਿਆਂ ਨੂੰ। ਔਰ ਬਾਰ-ਬਾਰ ਇਹੀ ਹੈ ਕਿ ਜਿੰਨੀ ਵਾਰੀ ਤੁਹਾਨੂੰ ਲੱਗੇ ਵੀ ਮੈਨੂੰ ਨਹੀਂ ਸਮਝ ਲੱਗੀ, ਮੈਂ ਪੁੱਛਣਾ ਹੈ, ਤੁਸੀਂ ਪੁੱਛ ਸਕਦੇ ਹੋ। ਹਾਂਜੀ, ਹੋ ਗਿਆ, ਚਲੋ। ਸਭ ਤੋਂ ਪਹਿਲਾਂ ਜਿਹੜਾ ਤੁਸੀਂ bakri farm ਸ਼ੁਰੂ ਕਰਨਾ, ਉਹ ਕਾਮਯਾਬ ਹੋਣ ਦੇ ਵੀ ਉਹੀ 7-8 ਰੀਜ਼ਨ ਹੈ ਔਰ ਬੰਦ ਹੋਣ ਦੇ ਵੀ ਉਹੀ 7-8 ਰੀਜ਼ਨ ਹੈ। ਸਭ ਤੋਂ ਪਹਿਲਾਂ ਇਹ ਪਤਾ ਹੋਣਾ ਚਾਹੀਦਾ ਕਿ ਮੈਂ ਬਰੀਡ ਕਿਹੜੀ ਲੈਣੀ ਹੈ। ਇਹਦੇ ਚ ਬਰੀਡ ਆਉਂਦੀਆਂ ਦੇ ਦਿਓ, ਲਓ ਇੱਥੇ ਰੱਖ ਦਿਓ। ਦੇਖੋ, ਇੱਕ ਮੈਂ ਲਿਖੀ ਹੈ, ਸਭ ਤੋਂ ਉੱਪਰ ਲਿਖਿਆ ਮੈਂ ਮਿਲਕ ਔਰ ਮੀਟ। ਇਹਦੇ ਚ ਉਹ ਬਰੀਡ ਆਉਂਦੀ ਹੈ ਜਿਹਦਾ ਦੁੱਧ 2 ਲੀਟਰ ਔਰ 2 ਲੀਟਰ ਤੋਂ ਉੱਪਰ ਹੈ। ਮੀਟ ਦਾ ਤਾਂ ਦੇਖੋ, ਬੱਕਰਾ ਜਿਹੜਾ ਹੈਗਾ, ਇਹ ਮੀਟ ਵਿੱਚ ਤਾਂ ਸਭ 'ਚ ਇਸਤੇਮਾਲ ਹੋਣਾ ਹੀ ਹੈ। ਕਈ ਲੋਕੀ ਜਿਹੜਾ ਪਿਓਰ ਦੁੱਧ ਦਾ ਕੰਮ ਕਰਨਾ ਚਾਹੁੰਦੇ ਆ, ਉਹ ਇਦਾਂ ਕਰ ਸਕਦੇ ਆ। ਦੂਜਾ ਆਂਦਾ ਮੀਟ ਔਰ ਮਿਲਕ, ਬਈ ਜਿਨ੍ਹਾਂ ਨੇ ਮੀਟ ਤੇ ਕੰਮ ਕਰਨਾ ਕਰਨਾ, ਪਰ ਜੋ ਦੁੱਧ ਆ ਜੇ ਉਹ ਵੀ ਠੀਕ ਹੈ। ਤੀਜਾ ਆਉਂਦਾ ਇਹਦਾ ਚਮੜਾ। ਜਿਹੜਾ ਚਮੜਾ ਹੈਗਾ, ਬੰਗਾਲ, ਬਿਹਾਰ 'ਚ ਇੱਕ ਬੱਕਰੀ ਆਂਦੀ ਹੈ ਬਲੈਕ ਬੰਗਾਲ, ਮੈਕਸਿਮਮ ਚਮੜਾ ਉਹਦਾ ਯੂਜ਼ ਹੁੰਦਾ ਔਰ ਛੋਟੀ ਬੱਕਰੀ ਹੈ, ਮੀਟ ਉਹਦਾ ਸਭ ਤੋਂ ਵਧੀਆ ਵਿਕਦਾ। ਇੱਕ ਜਿਹੜਾ ਆਪਾਂ ਪਸ਼ਮੀਨਾ ਕਰਦੇ ਆ, ਪਸ਼ਮੀਨਾ ਦੀ ਸ਼ਾਲ ਔਰ ਇਹ ਸਭ ਹਿਮਾਚਲ ਦੀਆਂ ਗੱਦੀ, ਚਾਂਗੀ ਥਾਂਗੀ, ਇਹ ਬਰੀਡ ਹੈਗੀਆਂ ਜਿਹੜੀਆਂ ਉਹਦੇ ਤੇ ਕੰਮ ਕਰਦੀਆਂ। ਠੀਕ ਹੈ ਜੀ। ਹੁਣ ਪਹਿਲਾਂ ਤੁਹਾਡੇ ਮਨ 'ਚ ਇਹ ਹੋਣਾ ਚਾਹੀਦਾ ਕਿ ਬਈ ਮੈਂ ਕਿਸ ਚੀਜ਼ ਤੇ ਕੰਮ ਕਰਨਾ ਹੈ। ਦੂਜਾ, ਤੁਸੀਂ ਕਿਹੜੀ ਬਰੀਡ ਲੈਣੀ ਹੈ। ਬਰੀਡ ਹਮੇਸ਼ਾ ਜਿਹੜਾ ਤੁਹਾਡਾ ਏਰੀਆ ਹੈਗਾ, ਜਿੱਥੇ ਤੁਸੀਂ ਹੈਗੇ ਹੋ, ਉੱਥੇ ਦੀ ਲਓਗੇ, ਉਹਦਾ ਬੈਨੀਫਿਟ ਇਹ ਹੁੰਦਾ, ਇੱਕ ਤੇ ਜਿਹੜਾ ਉਹਦੀ ਇਮਿਊਨਿਟੀ ਬਣੀ ਰਹਿੰਦੀ ਹੈ, ਓਪਰੀ ਜਗ੍ਹਾ ਨਹੀਂ ਲੱਗਦੀ ਉਹਨੂੰ। ਰਾਜਸਥਾਨ ਤੋਂ ਸਪੋਜ਼ ਤੁਸੀਂ ਕੋਈ ਬੱਕਰੀ ਲੈ ਆਏ, ਹਨਾ, ਆਪਾਂ ਐਗਜ਼ਾਮਪਲ ਵਜੋਂ ਗੱਲ ਕਰਦੇ ਹਾਂ, ਤੇ ਉਹ ਬੱਕਰੀ ਇੱਥੇ ਆ ਕੇ 4 ਮਹੀਨੇ ਤੇ ਸੈੱਟ ਹੋਣ ਨੂੰ ਲਾ ਦੂਗੀ, ਤੇ ਤੁਸੀਂ 4 ਮਹੀਨੇ ਸਮਝ ਲਓ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਪਿੱਛੇ ਹੋ। ਕੰਮ ਸ਼ੁਰੂ ਕਰੋ, ਅਗਰ ਤੁਹਾਨੂੰ ਲੱਗਦਾ 2, 4, 5 ਮਹੀਨੇ ਬਾਅਦ ਵੀ ਮੈਂ ਦੂਜੀ ਬਰੀਡ ਪਾਉਣੀ ਹੈ, ਉਹ ਉਦੋਂ ਪਾ ਲਓ, ਤਾਂ ਕਿ ਤੁਹਾਡਾ ਜਿਹੜਾ ਕੰਮ ਹੈ, ਜੋ ਤੁਹਾਡਾ ਮੁਨਾਫਾ ਹੈ, ਉਹ ਤੁਹਾਨੂੰ ਤੰਗ ਨਾ ਕਰੇ, ਇਫੈਕਟ ਨਾ ਹੋਵੇ ਵੀ ਤੁਹਾਡੇ ਮੁਨਾਫੇ 'ਚ ਆਵੇ ਨਾ। ਸਭ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡਾ ਬਰੀਡ ਦਾ ਮੈਂ ਤੁਹਾਨੂੰ ਦੱਸਤਾ, ਦੂਜਾ ਤੁਹਾਡਾ ਸ਼ੈੱਡ ਪਿਆ ਹੋਣਾ ਚਾਹੀਦਾ, ਚਾਰੇ ਦੀ ਪੂਰੀ ਵਿਵਸਥਾ ਹੋਣੀ ਚਾਹੀਦੀ ਹੈ, ਵੈਕਸੀਨ ਦਾ ਪੂਰਾ ਇੰਤਜ਼ਾਮ ਹੋਣਾ ਚਾਹੀਦਾ ਹੈ, ਔਰ ਜੋ ਤੁਹਾਡੇ ਲੋੜ ਹੈ, ਇਹ ਸਭ ਤਿਆਰ ਕਰਕੇ ਉਹਦੇ ਬਾਅਦ ਆਪਾਂ ਬੱਕਰੀ ਵੱਲ ਜਾਣਾ। ਇਹ ਨਾ ਹੋਵੇ ਕਿ ਆਪਾਂ ਬੱਕਰੀ ਲਿਆ ਕੇ ਰੱਖ ਲਈਏ, ਫਿਰ ਗਵਾਂਢੀ ਤੋਂ ਮੰਗਦੇ ਰਹੀਏ ਵੀ ਲਿਆ ਇੱਕ ਟੋਕਰਾ ਤੂੜੀ ਦਾ ਦੇ ਦੇ, ਜਦ ਤਾਈਂ ਨਹੀਂ ਆਉਂਦਾ। ਦੂਜਾ, ਜਿੱਥੋਂ ਤੁਸੀਂ ਬੱਕਰੀ ਲੈਣੀ ਹੈ, ਤੁਸੀਂ ਉਹਦੀ ਫੀਡ ਪੁੱਛੋ ਉਹਨੂੰ ਕਿ ਉਹ ਕੀ ਫੀਡ ਪਾਉਂਦੇ ਆ। ਸਮਝ ਲਓ ਤੁਸੀਂ ਮੇਰੇ ਤੋਂ ਬੱਕਰੀ ਲੈਣ ਆਏ, ਮੈਂ ਪਾਉਣਾ ਗਵਾਰੇ ਦਾ ਨੀਰਾ, ਤੁਹਾਡੇ ਕੋਲ ਗਵਾਰੇ ਦੇ ਨੀਰੇ ਦਾ ਜੁਗਾੜ ਹੈ ਨਹੀਂ। ਹੁਣ ਤੁਸੀਂ ਲੈ ਲਿਆ ਉੱਥੋਂ ਤੂੜੀ ਘਰੇ, ਬੱਕਰੀ ਕਦੇ ਨਹੀਂ ਖਾਏਗੀ।
ਠੀਕ ਹੈ, ਕਾਰਨ ਉਹਦਾ ਹੁੰਦਾ ਜਗ੍ਹਾ ਬਦਲ ਗਈ, ਉਹਦਾ ਮਾਲਕ ਬਦਲ ਗਿਆ, ਉਹਦਾ ਘਰ ਬਦਲ ਗਿਆ, ਮੌਸਮ ਬਦਲ ਗਿਆ। ਤੇ ਜੇ ਇਸ ਵੇਲੇ ਉਹਨੂੰ ਬੱਕਰੀ ਨੂੰ ਤੁਸੀਂ ਕਹਿੰਦੇ ਆਪਣੇ ਉਹ ਕਹਿੰਦੇ ਨਾ ਦੇਵਤਾਵਾਂ ਨੇ ਕੱਢਿਆ ਸੀ ਅੰਮ੍ਰਿਤ, ਉਹ ਵੀ ਪਾ ਦੋਗੇ, ਉਹ ਵੀ ਨਹੀਂ ਖਾਏਗੀ। ਆਪਣੀ ਗਾਂ ਮੱਝ ਜਿਹੜੇ ਰੱਖਦੇ ਆ ਉਹਨਾਂ ਨੂੰ ਪਤਾ, ਉਹ ਵੀ ਗਾਂ ਵੀ 8-10 ਦਿਨ 15 ਦਿਨ ਓਪਰਾ ਕਰਦੀ ਹੈ। ਤੇ ਇਹਦੇ ਲਈ ਸਭ ਤੋਂ ਵਧੀਆ ਤਰੀਕਾ ਇਹ ਹੁੰਦਾ, ਜਿੱਥੋਂ ਤੁਸੀਂ ਬੱਕਰੀ ਲਈ ਹੈ ਉਹਦੇ ਕੋਲੋਂ ਘੱਟੋ ਘੱਟ ਹਫਤੇ 10 ਦਿਨ ਦਾ ਜੋ ਨੀਰਾ ਪਾਉਂਦਾ ਉਹ ਖਰੀਦ ਲਵੋ। ਠੀਕ ਹੈ ਜੀ, ਆਪਣੇ ਇੱਥੇ ਲਿਆਓ। ਪਹਿਲੇ 2 ਦਿਨ 3 ਦਿਨ ਜੋ ਤੁਸੀਂ ਉੱਥੋਂ ਨੀਰਾ ਖਰੀਦ ਕੇ ਲਿਆਏ ਹੋ ਉਹ ਉਹਨੂੰ ਪਾਵੋ। ਤੀਜੇ ਦਿਨ 75% ਉਹਦਾ ਪਾਵੋ, 25 ਆਪਣਾ ਪਾਵੋ। ਹੋਰ 2 ਦਿਨ ਬਾਅਦ 50 ਆਪਣਾ ਪਾਵੋ, 50 ਉਹਨਾਂ ਦਾ ਪਾਵੋ, ਫਿਰ 75 ਔਰ ਫਿਰ 100 ਤੇ ਆਪਣਾ ਲੈ ਕੇ ਆਓ। ਠੀਕ ਹੈ ਜੀ। ਦੂਜਾ, ਹਮੇਸ਼ਾ ਕੋਸ਼ਿਸ਼ ਇਹ ਕਰੋ ਜਿੱਥੋਂ ਬੱਕਰੀ ਲਈਏ ਉੱਥੇ ਵੈਕਸੀਨ ਕਰਕੇ ਲਿਆਈਏ। ਕਰਕੇ ਇਨ ਦਾ ਸੈਂਸ ਕਿ ਬੱਕਰੀ ਖਰੀਦਣ ਤੋਂ ਹਫਤਾ ਪਹਿਲਾਂ ਅਗਰ ਪੋਸੀਬਲ ਹੈਗਾ ਤੇ ਉਹਦੇ ਉੱਥੇ ਹੀ ਵੈਕਸੀਨ ਕਰ ਲਓ। ਠੀਕ ਹੈ ਜੀ। ਅਗਰ ਨਹੀਂ ਹੈ, ਬੱਕਰੀ ਲਓ, ਚਾਰਾ ਮੈਂ ਤੁਹਾਨੂੰ ਦੱਸਿਆ ਉਹਦੇ ਤੋਂ ਖਰੀਦ ਲਵੋ, ਉਹਨੂੰ ਲੈ ਆਓ ਆਪਣੇ farm ਤੇ। ਆਪਣੇ farm ਤੇ ਲਿਆ ਕੇ ਪਹਿਲੇ ਦਿਨ ਉਹਨੂੰ 2-3 ਘੰਟੇ ਤੇ ਉਦਾਂ ਹੀ ਖੁੱਲਾ ਛੱਡ ਦਿਓ। 3-4 ਘੰਟੇ ਬਾਅਦ ਪਾਣੀ ਪਾਓ ਔਰ ਜੋ ਨੀਰਾ ਤੁਸੀਂ ਉੱਥੋਂ ਲਿਆਂਦਾ ਉਹ ਉਹਨੂੰ ਪਾਓ। ਚੌਥੇ ਦਿਨ ਉਹਦੀ ਕਰੋ ਡੀਵਰਮਿੰਗ।